ਕਹਿੰਦੇ ਬਾਈ ਮਾੜੇ ਬੰਦੇ ਨੂੰ ਤਾਂ ਖਾ ਗਈ ਯਾਰ ਗਰੀਬੀ, ਤਕੜੇ ਬੰਦੇ ਨੂੰ ਖਾ ਗਈ ਗੋਲੀ।
ਹਾਂ ਬਾਈ। ਹਾਂ, ਗੋਲੀ ਉਹ ਕਿਵੇਂ?
ਉਹ ਹੁਣ ਤੂੰ ਦੇਖ ਲੈ ਵੀ ਕਿਵੇਂ ਯਾਰ, ਜਿੱਥੇ ਜੀ ਕਰਦਾ ਬੰਦੇ ਨੂੰ ਮਾਰਿਆ ਜਾਂਦਾ ਹੈਗਾ।
ਹਾਂ ਹਾਂ, ਦੁੱਕੀ ਦਾ ਬੰਦਾ ਆ ਕੇ ਗੋਲੀ ਮਾਰ ਜਾਂਦਾ।
ਦੁੱਕੀ ਦਾ ਵੀ ਨਹੀਂ ਕਹੂੰ ਮੈਂ ਇਹਨੂੰ, ਜਮਾ ਫੁੱਦੂ ਕਹੂੰਗਾ ਵੀ ਜਮਾ ਫੁੱਦੂ ਬੰਦਾ ਆ ਕੇ ਬੰਦੇ ਦੇ ਗੋਲੀ ਮਾਰ ਜਾਂਦਾ ਹੈਗਾ।
ਹਾਂ ਹਾਂ ਹਾਂ,
ਗੋਲੀ ਵੀ ਉਹ ਬੰਦੇ ਦੇ ਮਾਰੀ ਜਾਂਦੀ ਆ ਜਿਹੜਾ ਬੰਦਾ ਬਾਈ ਆਪਦੇ ਛੋਟੇ ਮਕਾਮ ਤੋਂ ਵੱਡੇ ਮਕਾਮ ਤੇ ਪਹੁੰਚਦਾਗਾ। ਜਦੋਂ ਨੂੰ ਉਹਨੂੰ ਵਿਚਾਰੇ ਨੂੰ ਉੱਥੇ ਪਹੁੰਚਣ ਦਾ ਟਾਈਮ ਲੱਗਦਾਗਾ ਮਿਹਨਤ ਕਰਕੇ, ਤਾਂ ਉਦੋਂ ਨੂੰ ਉਸ ਬੰਦੇ ਦੇ ਗੋਲੀ ਮਾਰੀ ਜਾਂਦੀ ਆ।
ਮਿਹਨਤ ਕਰਕੇ, ਹਾਂ,
ਯਾਰ ਇਹ ਕਿਉਂ?
ਉਦਾਹਰਨ ਦੇ ਫਿਰ ਮੈਨੂੰ ਇੱਕ ਵੀ ਕਿਹੜੇ ਕਿਹੜੇ ਬੰਦੇ ਉਹ ਕਿੰਨਾ ਦੇ ਉਦਾਹਰਨ ਦੇ ਕੇ ਦੱਸ।
ਹੁਣ ਤੂੰ ਪਹਿਲਾਂ ਤਾਂ ਦੇਖ ਸਿੱਧੂ ਮੂਸੇ ਵਾਲਾ ਮਾਰਿਆ, ਜਮਾ ਸਹੀ ਗੱਲ ਆ ਨਾ, ਸਿੱਧੂ ਮੂਸੇ ਵਾਲਾ ਮਾਰਿਆ, ਉਹ ਬੰਦਾ ਟੈਕਸ ਭਰਦਾ ਸੀਗਾ ਲੱਖਾਂ ਕਰੋੜਾਂ, ਉਹਨੂੰ ਕਿਉਂ ਮਾਰਿਆ?
ਸਹੀ ਗੱਲ ਆ ਬਾਈ ਤੇਰੀ। ਹਾਂ ਹਾਂ ਹਾਂ, ਕਸੂਰ ਇਹੀ ਸੀ,
ਉਹਦਾ ਕਸੂਰ ਕੀ ਸੀ? ਇੱਕ ਗਾਣਾ ਆ ਜਿਵੇਂ ਆਇਆ, ਬੰਦਾ ਮਾਰ ਕੇ ਕਸੂਰ ਪੁੱਛਦੇ, ਬੰਦਾ ਮਾਰ ਕੇ, ਹਾਂ ਹੈਗਾ ਵੀ ਸਿੱਧੂ ਦੀ ਆ, ਵੀ ਬੰਦਾ ਮਾਰ ਕੇ ਕਸੂਰ ਪੁੱਛਦੇ।
ਹੈ ਵੀ ਸਿੱਧੂ ਦੇ ਹੀ ਆ ਉਹ। ਹਾਂ ਹਾਂ ਹਾਂ
ਯਾਰ ਕਿਉਂ ਇਹ ਗੱਲਾਂ ਕਿਉਂ ਹੁੰਦੀਆਂ ਨੇ? ਆਪਣੇ ਪੰਜਾਬ ਦੇ ਵਿੱਚ ਹੀ ਥੋੜਾ ਜਿਹਾ ਵੱਧ ਨੇ, ਇਹ ਕਿਉਂ ਆ ਯਾਰ?
ਹਾਂ। ਹੁਣ ਬੀਤੇ ਦਿਨ ਜਿਹੜਾ ਟੇਲਰ, ਟੇਲਰ ਨਹੀਂ, ਉਹਨੇ ਟੇਲਰ ਦੇ ਪਣੇ ਤੋਂ ਕੰਮ ਸਟਾਰਟ ਕਰਕੇ ਅੱਜ ਇੰਡਸਟਰੀ ਲਾਤੀ ਸੀ ਉਹਨੇ ਵੱਡੀ ਕੱਪੜੇ ਦੀ।
ਉਹ ਉੱਥੇ ਬਹੁਤ ਹੋਈ ਸੱਚ ਉਹਦੀ ਟੇਲਰ ਦੀ, ਹਾਂ ਇੱਕ ਸੂਈ ਤੋਂ।
ਪੰਜ ਸੌ ਬੰਦੇ ਨੂੰ ਉਹ ਰੁਜ਼ਗਾਰ ਦੇਈ ਬੈਠਾ ਜੀ। ਜਿਹੜੇ ਕ੍ਰਿਕਟ ਖੇਡਦੇ ਨੇ ਜਾਂ ਜਿਹੜੇ ਐਕਟਰ ਨੇ ਬਾਲੀਵੁੱਡ ਦੇ, ਉਹ ਉੱਥੋਂ ਫਰੀਦਕੋਟ ਅਬੋਹਰ ਤੋਂ ਕੁੜਤੇ ਪਜਾਮੇ ਸਵਾਉਂਦੇ ਸੀ ਉਹ ਅਬੋਹਰ ਤੋਂ।
ਹੂੰ ਅੱਛਾ, ਫਿਰ ਉਹਨੂੰ ਉਹਨੂੰ ਵੀ ਮਾਰਤਾ, ਉਹਦਾ ਕੀ ਕਸੂਰ ਸੀ?
ਹਾਂ, ਉਹਦਾ ਕਸੂਰ ਇਹੀ ਸੀ ਵੀ ਉਹ ਮਿਹਨਤ ਕਰਕੇ ਤਾਹਾਂ ਗਿਆ।
ਹਾਂ,
ਫਿਰ ਜਦੋਂ ਉਹ ਤੋਂ ਗਏ ਗਰੁੱਪ ਵਾਲਿਆਂ ਨੇ, ਕੋਈ ਵੀ ਗਰੁੱਪ ਵਾਲਿਆਂ ਨੇ ਤੋਂ ਰਿਸ਼ਵਤ ਮੰਗੀ, ਪੈਸੇ ਮੰਗੇ, ਅਗਲਾ ਪੈਸੇ ਕਿਉਂ ਦਊ ਯਾਰ, ਹੱਕ ਦੀ ਮਿਹਨਤ ਕਰਦਾ।
ਕਿਉਂ ਦੋ ਹੱਕ ਦੀ ਮਿਹਨਤ ਕਰਦਾ।
ਉਹ ਤੋਂ ਪੈਸੇ ਮੰਗੇ, ਉਹਨੇ ਜਵਾਬ ਦੇਤਾ, ਉਹਨੂੰ ਇਨਾਮ ਚ ਕੀ ਮਿਲ ਗਿਆ?
ਹੂੰ
ਗੋਲੀ ਮਿਲ ਗਈ, ਮੌਤ ਮਿਲ ਗਈ।
ਗੋਲੀ ਗੋਲੀ ਮਿਲ ਗਈ। ਯਾਰ ਇੱਕ ਤਾਂ ਨਿੰਦੇ ਇਹ ਨਾ ਇੱਥੇ ਗੌਰਮੈਂਟਾਂ ਨੂੰ ਕਰਨਾ ਚਾਹੀਦਾ ਹੱਲ।
ਹੂੰ ਹਾਂ
ਇਹ ਤਾਂ ਪਤਾ ਨਹੀਂ ਇਹ ਪਿਸਤੌਲ ਕਿੱਥੋਂ ਲੈਂਦੇ ਨੇ, ਇਹਨਾਂ ਕੋਲੇ ਅਸਲਾ ਕਿੱਥੋਂ ਆਉਂਦਾ।
ਹਾਂ ਹਾਂ,
ਬੰਦੇ ਨੂੰ ਯਾਰ ਐਂ ਮਾਰ ਦਿੰਦੇ ਨੇ ਜਿਵੇਂ ਆਪਾਂ ਕੋਈ ਯਾਰ ਮੰਨ ਕੇ ਚੱਲ ਵੀ ਆਪਾਂ ਨਾ ਨਾ ਜਿਵੇਂ ਆਪਾਂ ਯਾਰ ਰੋੜਾ ਸਿੱਟ ਦਿੰਦਾ ਹੁੰਦਾ ਐ ਵੀ ਇੱਟ ਰੋੜਾ।
ਖੇਤ ਵੀ ਟਟੀਰੀ ਮਾਰ ਲੈਂਦੇ ਆ। ਓਏ ਇੰਨੀ ਜਲਦੀ ਤਾਂ ਹੁਣ ਚੂਹੇ ਵਧੇ ਪਏ ਨੇ, ਇੰਨੀ ਜਲਦੀ ਤਾਂ ਚੂਹੇ ਨਹੀਂ ਮਰਦੇ ਜਿੰਨਾ ਬੰਦਾ ਮਾਰਨਾ ਆਸਾਨ ਹੋ ਗਿਆ।
ਹਾਂ, ਚੂਹੇ ਨਹੀਂ ਮਰਦੇ। ਯਾਰ ਬਾਈ ਇਹ ਜਿਵੇਂ ਬਜ਼ੁਰਗਾਂ ਦੀਆਂ ਕਹਾਵਤਾਂ ਸੀ ਹਨਾ, ਬਜ਼ੁਰਗਾਂ ਦੀਆਂ ਗੱਲਾਂ ਸੱਚੀਆਂ ਹੋਈ ਜਾਂਦੀਆਂ ਨੇ ਵੀ ਸੋਨੂੰ ਨਾ ਐ ਨਹੀਂ ਪਤਾ ਲੱਗਿਆ ਕਰਨਾ ਵੀ ਤੁਹਾਡੇ ਨਾਲ ਕੀ ਹੋ ਗਿਆ ਆਉਣ ਵਾਲੇ ਸਮੇਂ 'ਚ।
ਹੂੰ ਹਾਂ ਹਾਂ,
ਉਹੀ ਸਮਾਂ ਚੱਲ ਪਿਆ ਬਾਈ, ਉਹੀ ਟ੍ਰੈਂਡ ਚੱਲਿਆ ਪਿਆ।
ਚੱਲ ਪਿਆ ਬਾਈ, ਚੱਲ ਪਿਆ।
ਦੇਖ ਬੰਦੇ ਨੂੰ ਮਾਰ ਦਿੰਦੇ ਨੇ, ਮਾਰ ਕੇ ਉਹਦਾ ਵਿਚਾਰੇ ਦਾ ਐ ਨਹੀਂ ਪੁੱਛਣਾ ਵੀ ਯਾਰ ਤੇਰਾ ਕਸੂਰ ਕੀ ਸੀ, ਵੀ ਤੂੰ ਮਾਰਿਆ ਇਹਨੂੰ ਕਿਉਂ ਆ, ਕੀ ਗੱਲਬਾਤ ਸੀ, ਬਾਈ ਬੰਦਾ ਕਿੱਥੇ ਨਾ ਜਾਵੇ। ਹੁਣ ਲੋਕ ਵਿੱਚ ਕਹੀ ਜਾਂਦਾ ਕਿ ਜੀ ਸਿੱਧੂ ਮੂਸੇਵਾਲਾ ਨਾਲ ਤਕੜਾ ਬੰਦਾ ਸੀਗਾ, ਉਹ ਜੀ ਨਾਲ ਨਾਲ ਆਪਦੇ ਚਾਲੀ ਪੰਜਾਹ ਗਨਮੈਨ ਆਪਦੀ ਰੱਖ ਲੈਂਦਾ, ਆਪ ਦਾ ਅਸਲਾ ਰੱਖਦਾ।
ਹਾਂ ਹਾਂ ਹਾਂ। ਉਹ ਬਾਈ ਮੇਰੀ ਗੱਲ ਸੁਣ, ਮੇਰੀ ਗੱਲ ਸੁਣ, ਉਹ ਤਕੜਾ ਜੰਮਿਆ ਥੋੜੀ ਸੀ, ਮਾੜਾ ਸੀ, ਬੰਦੇ ਨੇ ਮਿਹਨਤ ਕੀਤੀ, ਮਿਹਨਤ ਕਰਕੇ ਤਾਹਾਂ ਗਿਆ, ਫੇਰ ਤਕੜਾ ਬਣਿਆ।
ਬਾਈ ਉਹ ਜੱਟ ਬੂਟ ਸੀਗਾ, ਉਹ ਕਿੱਥੇ ਨਾ ਜਾਵੇ। ਹਾਂ, ਉਹਦਾ ਮਾੜਾ ਸੀ ਪਹਿਲਾਂ ਤਾਂ, ਮਿਹਨਤ ਕੀਤੀ, ਹਾਂ ਤਾਂ ਆ ਗਿਆ, ਫੇਰ ਤਕੜਾ ਬਣਿਆ।
ਉਹਨੂੰ ਕਿਹੜਾ ਜਿਵੇਂ ਉਹ ਕਿਹੜਾ ਸਿਕੰਦਰ ਸੀ ਵੀ ਸ਼ੁਰੂ ਤੋਂ ਹੀ ਸਿਕੰਦਰ ਸੀ।
ਹਾਂ ਹਾਂ, ਜੇ ਉਹਨੂੰ ਪਤਾ ਹੁੰਦਾ ਸ਼ੁਰੂ ਤੋਂ ਤਕੜਾ ਹੁੰਦਾ ਉਹ, ਫਿਰ ਉਹ ਉਹਦਾ ਬੰਦੋਬਸਤ ਕਰਦਾ।
ਹੂੰ।
ਉਹ ਤਾਂ ਜਿਵੇਂ ਹੁਣ ਆਪਣੇ ਤੇ ਲਾ ਲਾ ਯਾਰ, ਤੂੰ ਤਾਂ ਮੇਰੇ ਤੇ ਢਾਲ ਲਾ।
ਬੰਦਾ ਵਾ। ਹਾਂ ਹਾਂ।
ਹੁਣ ਮੈਂ ਅੱਜ ਇੱਕ ਨਾਰਮਲ ਆ, ਕੱਲ ਨੂੰ ਕੋਈ ਪ੍ਰਮਾਤਮਾ ਕੋਈ ਪਤਾ ਨਹੀਂ ਹੁੰਦਾ ਮੇਰੇ ਹੱਥ 'ਚ ਠੂਠਾ ਵੀ ਫੜਾ ਸਕਦਾ, ਐ ਨਹੀਂ ਪਤਾ ਮੇਰੇ ਹੱਥ 'ਚ ਕੋਈ ਤਗੜੀ ਚੀਜ਼ ਵੀ ਦੇ ਸਕਦਾ।
ਹੂੰ। ਹਾਂ ਹਾਂ।
ਕੱਲ ਨੂੰ ਕੋਈ ਮੈਨੂੰ ਮਾਰ ਦੂ, ਮੇਰਾ ਕਸੂਰ ਕੀ ਆ?
ਹੂੰ ਹੂੰ।
ਮੇਰਾ ਕਸੂਰ ਇਹੀ ਵੀ ਮੈਂ ਕੰਮ ਕਰਕੇ ਤਾਹਾਂ ਚੜਿਆ।
ਤਾਂ ਹਾਂ ਚੜਿਆ।
ਉਹ ਬੰਦੇ ਦਾ ਕਸੂਰ ਇਹੀ ਸੀਗਾ, ਸਿੱਧੂ ਮੂਸੇ ਵਾਲੇ ਦਾ ਹੋ ਗਿਆ ਜਿਵੇਂ ਉਹ ਟੇਲਰ ਮਾਰਿਆ ਵਿਚਾਰਾ, ਇਹਨਾਂ ਦੇ ਕਸੂਰ ਇਹੀ ਸੀਗੇ ਦੋਨਾਂ ਦੇ ਵੀ ਅਮੋਰ ਵਾਲਾ ਹਾਂ ਟੇਲਰ, ਇਹਨਾਂ ਦੇ ਕਸੂਰ ਇਹੀ ਸੀ, ਉਹ ਬੰਦਾ ਸੂਈ ਤੋਂ ਤਾਹਾਂ ਚੜਿਆ।
ਹਾਂ, ਬੋਰ ਵਾਲਾ। ਹੂੰ। ਹਾਂ ਹਾਂ
ਇੱਕ ਸੂਈ ਯਾਰ ਇੱਕ ਰੁਪਈਏ ਦੀ, ਉਹ ਤੋਂ ਤਾਹਾਂ ਚੜਿਆ, ਉਹਦਾ ਕਸੂਰ ਕੀ ਸੀ, ਉਹਨੂੰ ਮਾਰਤਾ।
ਹਾਂ।
ਤੇ ਜਿਹੜਾ ਇਹ ਆਪਣਾ ਮੂਸੇ ਵਾਲਾ ਸੀਗਾ, ਇਹ ਵਿਚਾਰਾ ਇੱਕ ਨਾਰਮਲ ਘਰ ਦਾ ਜੱਟ ਬੂਟ, ਇਹ ਵਿਚਾਰਾ ਆਪਦੀ ਮਿਹਨਤ ਨਾਲ ਤਾਹਾਂ ਚੜਿਆ, ਆਪਦੇ ਆਮ ਲੇਖਾ ਨਾਲ ਤਾਹਾਂ ਚੜਿਆ, ਇਹਦਾ ਕਸੂਰ ਕੀ ਸੀ, ਇਹਨੂੰ ਕਿਉਂ ਮਾਰਿਆ?
ਹੂੰ। ਹਾਂ ਹਾਂ
ਇੱਕ ਚੰਦ ਨੋਟਾਂ ਦੀ ਖਾਤਰ ਨਾ ਲੋਕ ਬਾਈ ਸਿਉਣੇ ਵਰਗਾ ਬੰਦਾ ਮਾਰ ਕੇ ਛੱਡ ਦਿੰਦੇ ਨੇ, ਸਿਉਣੇ ਵਰਗਾ, ਹੀਰੇ ਵਰਗਾ।
ਹਾਂ। ਐ ਨਾ ਕਰੋ ਯਾਰ।
ਤੇ ਬਾਕੀ ਆਪਾਂ ਕਿਸਾਨ ਭਰਾਵਾਂ ਤੋਂ ਪੁੱਛਾਂਗੇ ਹਨਾ ਵੀ ਯਾਰ ਇਹ ਕਿਉਂ ਹੋਈ ਜਾਂਦੀ ਆ ਆਪਣੇ ਪੰਜਾਬ ਦੇ ਵਿੱਚ ਹੀ, ਵੱਧ ਤੋਂ ਵੱਧ ਕਿਉਂ ਗੱਲਾਂ ਬਾਤਾਂ ਹੁੰਦੀਆਂ ਨੇ, ਕਿਉਂ ਬੰਦੇ ਨੂੰ ਮਾਰਿਆ ਜਾਂਦਾ ਯਾਰ?
ਹੂੰ ਹੂੰ। ਹਾਂ
ਦੋ ਬੰਦਿਆਂ ਨੂੰ, ਜਿਵੇਂ ਆਪਾਂ ਸ਼ੁਰੂ ਚ ਕਿਹਾ ਵੀ ਜਿਹੜਾ ਗਰੀਬ ਹੈ ਉਹਨੂੰ ਤਾਂ ਗਰੀਬੀ ਖਾ ਗਈ, ਜਿਹੜਾ ਗਰੀਬੀ ਤੋਂ ਤਾਹਾਂ ਉੱਠਦਾ ਉਹਨੂੰ ਗੋਲੀ ਖਾ ਗਈ।
ਹਾਂ।